ਡੀ.ਪੀ.ਐਸ ਰਾਜਪੁਰਾ ਦੀ ਵਿਦਿਆਰਥਣ ਦਿਵਜੋਤ ਕੌਰ ਨੇ ਖੇਡਾਂ ਦੇ ਵਿੱਚ ਹਰ ਪੱਧਰ ਤੇ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ। ਹਾਲ ਹੀ ਦੇ ਵਿੱਚ ਉਸਨੇ ਸਤਾਹਠਵੀਆਂ ਰਾਸ਼ਟਰੀ ਸਕੂਲ ਖੇਡਾਂ ਦੋ ਹਜ਼ਾਰ ਤੇਈ ਤੇ ਚੌਵੀ ਅੰਡਰ ਸਤਾਰਾਂ ਦੇ ਵਿੱਚ ਭਾਗ ਲਿਆ। ਇਹ ਮੁਕਾਬਲਾ ਪਟਨਾ ਵਿਖੇ ਕਰਵਾਇਆ ਗਿਆ ਸੀ। ਦਿਵਜੋਤ ਨੇ ਕਾਂਸੇ ਦਾ ਤਗਮਾ ਜਿੱਤ ਕੇ ਮਾਪਿਆਂ ਦਾ ਨਾਂ ਰੋਸ਼ਨ ਕੀਤਾ। ਉਹ ਪੰਜਾਬ ਰਾਜ ਤੋਂ ਤਗਮਾ ਜਿੱਤਣ ਵਾਲੇ ਸਿਰਫ ਦੋ ਭਾਗੀਦਾਰ ਨੇ। ਪ੍ਰਿੰਸੀਪਲ ਸ਼੍ਰੀਮਤੀ ਗੀਤਿਕਾ ਚੰਦਰਾ ਨੇ ਇਸ ਪ੍ਰਾਪਤੀ ਤੇ ਉਸ ਨੂੰ ਵਧਾਈ ਦਿੱਤੀ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮੈਂ ਦਿਵਜੋਤ ਕੌਰ, ਡੀਪੀਐਸ ਰਾਜਪੁਰਾ tenth grade ਦੀ ਸਟੂਡੈਂਟ ਆ। ਮੈਂ ਅ, ਇਸ ਮੈਡਲ ਵਾਸਤੇ ਜਿਹੜੀ ਨੈਸ਼ਨਲ ਸੀ ਇਸ ਮੈਡਲ ਦੀ, ਉਹ ਪਟਨਾ ਸਾਹਿਬ ਹੋਈ ਸੀਗੀ ਤੇ ਮੇਰਾ ਉੱਥੇ ਥਰਡ ਥਰਡ ਮੈਡਲ ਰਿਹਾ ਅੰਡਰ ਸੈਵਨਟੀਨ ਡਿਸਕਸ ਥਰੋ ਦੇ ਵਿੱਚ। ਅ, ਤੁਸੀਂ ਮੈਡਲ ਵੇਖ ਸਕਦੇ ਹੋ। ਅ, ਤੇ ਇਸ ਤੋਂ ਪਹਿਲਾਂ ਮੈਂ ਗੁਹਾਟੀ ਦੋ ਹਜ਼ਾਰ ਬਾਈ ਵਿੱਚ ਨੈਸ਼ਨਲ ਰਿਕਾਰਡ ਨੈਸ਼ਨਲ ਰਿਕਾਰਡ ਕਰਕੇ ਆਇਆ ਸੀ ਸ਼ਾਟ ਪੁੱਟ ਵਿੱਚ ਅੰਡਰ ਚੌਦਾਂ ਵਿੱਚ। ਅ, ਉਸ ਤੋਂ ਪਹਿਲਾਂ ਮੇਰੀ ਨਾਰਥ ਜ਼ੋਨ ਵਾਸਤੇ ਸਿਲੈਕਸ਼ਨ ਹੋਈ ਸੀ ਤੇ ਸਭ ਤੋਂ ਪਹਿਲਾਂ ਮੇਰਾ ਅੰਡਰ ਗਿਆਰਾਂ ਦੇ ਵਿੱਚ ਸਟੇਟ ਰਿਕਾਰਡ ਸੀਗਾ। ਤੇ ਅ, ਇੰਨਾ ਸ- ਸਭ ਕੁਝ ਇਹਦੇ ਨਾਲ ਕਿ ਨਾ ਮੈਨੂੰ ਅਕੈਡਮਿਕਸ ਦੀ, ਮੈਨੂੰ ਗੇਮ ਦੇ ਨਾਲ ਕੋਈ ਪ੍ਰੈਸ਼ਰ ਨਹੀਂ ਲੈਣਾ ਪੈ ਰਿਹਾ ਮੇਰੇ ਸਕੂਲ ਦੀ ਵਜ੍ਹਾ ਨਾਲ। ਐਜ਼ ਮੇਰੇ ਜਿਹੜੇ ਸਕੂਲ ਦੇ ਟੀਚਰਸ ਨੇ, ਪ੍ਰਿੰਸੀਪਲ ਨੇ, ਅ, ਆ ਮੇਰੇ ਡਾਇਰੈਕਟਰ ਮੈਮ ਨੇ, ਉਹ ਖੁਦ ਵੀ ਸਪੋਰਟਸ ਕਰਦੇ ਰਹੇ ਨੇ ਤੇ ਉਹਨਾਂ ਦੇ ਹੈਲਪ ਨਾਲ ਮੈਨੂੰ ਕਾਫੀ, ਮਤਲਬ ਮੇਰੇ ਵਾਸਤੇ ਗੇਮ ਕਰਨਾ ਕਾਫੀ ਈਜ਼ੀ ਹੋ ਰਿਹਾ ਕਿ ਮੈਨੂੰ ਕੋਈ ਪੜ੍ਹਾਈ ਦੀ ਟੈਨਸ਼ਨ ਨਹੀਂ ਲੈਣੀ ਪੈ ਰਹੀ ਹੈ ਤੇ ਕੁਝ ਐਗਜ਼ਾਮਸ ਵਗੈਰਾ ਦੀ ਕੋਈ ਟੈਨਸ਼ਨ ਨਹੀਂ ਲੈਣੀ ਪੈ ਰਹੀ ਹੈ।
ਬੇਟਾ, ਤੁਹਾਨੂੰ ਗੇਮਸ ਦਾ ਸ਼ੌਕ ਕਦ ਪਿਆ? ਕਿੰਨੀ ਉਮਰ ਸੀ ਤੁਹਾਡੀ ਉਸ ਟਾਈਮ?
ਮੈਨੂੰ ਸ਼ੁਰੂ ਤੋਂ ਕੋਈ ਗੇਮਸ ਦਾ ਸ਼ੌਕ ਨਹੀਂ ਸੀਗਾ। ਐਕਚੁਅਲੀ ਮੈਂ ਥਰਡ ਕਲਾਸ ਗੇਮ ਸ਼ੁਰੂ ਕੀਤੀ ਸੀ। ਮੇਰੇ ਹੈਲਥ ਇਸ਼ੂਜ਼ ਕਰਕੇ ਮੇਰੇ ਫਾਦਰ ਨੇ ਮੈਨੂੰ ਗੇਮ 'ਚ ਪਾਇਆ ਸੀਗਾ ਤੇ ਉਸ ਤੋਂ ਬਾਅਦ ਹੁਣ ਮੈਨੂੰ ਕਰੰਟਲੀ ਸੱਤ ਸਾਲ ਹੋ ਚੁੱਕੇ ਨੇ ਗੇਮ ਕਰਦੀ ਨੂੰ ਤੇ ਹੁਣ ਮੇਰਾ ਪੈਸ਼ਨ ਹੋ ਚੁੱਕਿਆ ਅ, ਮੇਰੀ ਗੇਮ।
ਤੇ ਪੇਰੈਂਟਸ ਵੱਲੋਂ ਤੁਹਾਨੂੰ ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ ਆ ਰਿਹਾ ਹੈ?
ਮੇਰੇ ਪੇਰੈਂਟਸ ਵੱਲੋਂ ਮੈਨੂੰ ਫੁੱਲ ਸਪੋਰਟ ਹੈ। ਮੈਨੂੰ ਅ, ਕਿਸੇ ਵੀ ਚੀਜ਼ ਦੀ ਕੋਈ ਟੈਨਸ਼ਨ ਨਹੀਂ ਹੈ ਕਿ ਕੁਝ ਵੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਨਾ ਸਕੂਲ ਦੀ ਨਾ ਪੜ੍ਹਾਈ ਦੀ, ਤੇ ਮੇਰੇ ਪੇਰੈਂਟਸ ਮੈਨੂੰ ਮੇਰੀ ਗੇਮ ਵਾਸਤੇ ਪੂਰਾ ਸਪੋਰਟ ਕਰਦੇ ਨੇ, ਪੂਰਾ ਇਨਕਰੇਜ ਕਰਦੇ ਨੇ। ਹਾਂਜੀ ਸਰ, ਜਬ ਇਸੀ ਨੈਸ਼ਨਲ ਦੇ ਵਿੱਚ ਸਾਡੀ ਪੰਜਾਬ ਦੀ ਟੀਮ ਗਈ ਸੀ, ਉਹ ਬੱਸਿਸ 'ਚ ਗਏ, ਬੱਚਿਆਂ ਨੂੰ ਅ, ਤਿੰਨ ਦਿਨ ਲੱਗੇ ਪਹੁੰਚਦੇ ਪਹੁੰਚਦੇ ਤੇ ਉਹਨਾਂ ਦੇ ਜਿਹੜੀ ਫਿਜ਼ੀਕਲ ਸੀਗੀ, ਫਿਜ਼ੀਕਲ ਉਹਨਾਂ ਦੀ ਬਾਡੀ ਸੀਗੀ, ਉਹ ਕਾਫੀ ਥੱਕ ਚੁੱਕੇ ਸੀਗੇ ਤੇ ਜਿਹੜੇ ਰੇਸਰ ਸੀਗੇ ਉਹਨਾਂ ਨੂੰ ਬਹੁਤ ਜ਼ਿਆਦਾ ਡਿਫਿਕਲਟੀ ਆ ਰਹੀ ਸੀ ਭੱਜਣ 'ਚ। ਇਸ ਕਰਕੇ ਪੰਜਾਬ ਦੇ ਕਾਫੀ ਸਾਰੇ ਮੈਡਲ ਲੂਜ਼ ਹੋਏ। ਆਪਣੇ ਨੇਬਰਿੰਗ ਸਟੇਟਸ ਨੇ ਜਿਵੇਂ ਹਰਿਆਣਾ, ਰਾਜਸਥਾਨ, ਉਹਨਾਂ ਨੇ ਇੰਨਾ ਮਤਲਬ ਵਧੀਆ ਨਹੀਂ ਸੀ ਕੀਤਾ ਅਰੇਂਜਮੈਂਟ, ਬਟ ਫਿਰ ਵੀ ਉਹ ਬੱਚਿਆਂ ਨੂੰ ਟ੍ਰੇਨ 'ਚ ਲੈ ਕੇ ਗਏ ਤੇ ਬੱਚੇ ਫਿਰ ਵੀ ਰਿਲੈਕਸ ਰਹੇ ਜਿੰਨਾ ਪੰਜਾਬ ਦੇ ਨਾਲੋਂ ਆਏ, ਤੇ ਹਰਿਆਣਾ ਓਵਰਆਲ ਟਰੋਫੀ ਲੈ ਕੇ ਗਏ ਇਸ ਵਾਰ। ਹਾਂਜੀ ਸਰ, ਕਿਉਂਕਿ ਹੁਣ ਜਿਵੇਂ ਸਾਡੀ ਜਿਹੜੀ ਨੈਸ਼ਨਲਸ ਵਗੈਰਾ ਦੀ ਗੇਮਸ ਹੁੰਦੀਆਂ ਨੇ, ਇਹ ਮੋਸਟਲੀ ਮਤਲਬ ਪੰਜਾਬ ਤੋਂ ਤਾਂ ਕਾਫੀ ਦੂਰ ਹੁੰਦੀਆਂ ਨੇ। ਪਹਿਲਾਂ ਗੁਹਾਟੀ ਅਸਾਮ 'ਚ, ਹੁਣ ਬਿਹਾਰ, ਪਿਛਲੇ ਸਾਲ ਕੋਇੰਬਟੂਰ 'ਚ ਹੋਈ ਸੀਗੀ। ਟ੍ਰੇਨ ਤੇ ਵੀ ਘੱਟੋ ਘੱਟ ਸਾਨੂੰ ਚੌਵੀ ਤੋਂ ਸਤਾਈ ਅਠਾਈ ਘੰਟੇ ਲੱਗ ਜਾਂਦੇ ਨੇ ਤੇ ਜਿਹੜੀ ਸਾਡੀ ਬਾਡੀ ਹੈ ਉਹ ਆਲਰੇਡੀ ਉਹ ਟਰੈਵਲ ਡਿਪਰੈਸ਼ਨ ਚੱਲ ਜਾਂਦੀ ਹੈ ਤੇ ਇੰਨਾ ਜ਼ਿਆਦਾ ਅਸੀਂ ਖੁੱਲ੍ਹ ਕੇ ਪਰਫਾਰਮ ਨਹੀਂ ਕਰ ਪਾਉਂਦੇ। ਤੇ ਜਿਹੜਾ ਬਾਏ ਏਅਰ ਹੈ ਸਾਨੂੰ ਮੈਕਸੀਮਮ ਤਿੰਨ ਤੋਂ ਚਾਰ ਘੰਟੇ ਲੱਗਦੇ ਨੇ ਤੇ ਅਸੀਂ ਜਾ ਕੇ ਆਪਣੀ ਰਿਕਵਰੀ ਕਰ ਸਕਦੇ ਹਾਂ, ਤੇ ਸਾਨੂੰ ਮਤਲਬ ਆਪਣੀ ਰਿਕਵਰੀ ਵਾਸਤੇ ਘੱਟੋ ਘੱਟ ਵੀ ਦੋ ਦਿਨ ਤਾਂ ਚਾਹੀਦੇ ਨੇ, ਤਾਂ ਇਹਦੇ ਨਾਲ ਸਾਡੀ ਪਰਫਾਰਮੈਂਸ 'ਤੇ ਬਹੁਤ ਜ਼ਿਆਦਾ ਫਰਕ ਪੈਂਦਾ। ਸੋ ਐਥਲੀਟ ਦੀ ਸਭ ਤੋਂ ਮਤਲਬ ਐਥਲੈਟਿਕਸ ਦਾ ਸਭ ਤੋਂ ਪਹਿਲਾ ਰੂਲ ਹੁੰਦਾ ਪੰਚੁਅਲਿਟੀ। ਜਿਹੜਾ ਬੱਚਾ ਆਪਣੇ ਗਰਾਊਂਡ ਦੇ ਵਾਸਤੇ ਪੰਚੁਅਲ ਨਹੀਂ ਹੈ ਉਹ ਕੁਛ ਅਚੀਵ ਨਹੀਂ ਕਰ ਸਕਦਾ, ਤੇ ਜਿਹੜਾ ਬੱਚਾ ਆਪਣੇ ਗਰਾਊਂਡ ਨਾਲ ਪੰਚੁਅਲ ਹੈ, ਆਪਣੀ ਗੇਮ ਗੇਮ ਨਾਲ ਜਿਸ ਬੱਚੇ ਨੂੰ ਲਗਾਵ ਹੈ, ਉਹਦਾ ਮੈਡਲ ਆਉਣਾ, ਰਿਜ਼ਲਟ ਆਉਣਾ ਲਾਜ਼ਮੀ ਹੈ।
ਸਰ, ਮੇਰੇ ਲਈ ਤਾਂ ਬਹੁਤ ਮਾਣ ਵਾਲੀ ਗੱਲ ਹੈ ਕਿ ਮੇਰਾ ਬੱਚਾ ਇੰਨਾ ਅਚੀਵ ਕਰ ਰਿਹਾ। ਬਸ ਬਾਬਾ ਜੀ ਹਮੇਸ਼ਾ ਇਹਦਾ ਸਾਥ ਦੇਣ, ਸਕੂਲ ਵੱਲੋਂ ਬਹੁਤ ਸਪੋਰਟ ਹੈ। ਬਸ ਮੈਂ ਤਾਂ ਇਹ ਮੈਂ ਬਸ ਬਾਬਾ ਜੀ ਕਰੇ ਹਮੇਸ਼ਾ ਐਂ ਤਰੱਕੀਆਂ ਕਰੇ, ਬੁਲੰਦੀਆਂ ਛੂਏ।
ਘਰ ਦੇ ਵਿੱਚ ਕਿਸ ਤਰ੍ਹਾਂ ਮਤਲਬ ਇਹਦੇ
ਨਹੀਂ ਨਹੀਂ, ਇਹਦੇ ਇਹਦੇ ਛੋਟਾ ਬ੍ਰਦਰ ਹੈ, ਸੇਮ ਸਕੂਲ ਸਟੱਡੀ ਕਰਦਾ ਜੀ, ਹਲੇ ਫਿਫਥ ਕਲਾਸ।
ਕਿੰਨੇ?
ਇਹਦੇ ਫਾਦਰ ਨੂੰ ਸ਼ੌਂਕ ਸੀਗਾ ਗੇਮ ਦਾ, ਉਹਨਾਂ ਨੇ ਇਹਦੀ ਸਟਾਰਟ ਕਰੀ।
ਇਹਨਾਂ ਦੇ ਫਾਦਰ ਕੀ ਕਰਦੇ?
ਵੈਸੇ ਤਾਂ ਆਪਣਾ ਬਿਜ਼ਨਸ ਹੈ ਜੀ ਟਰਾਂਸਪੋਰਟ ਦਾ, ਆਪਣਾ ਪ੍ਰਾਈਵੇਟ ਬਿਜ਼ਨਸ ਹੈ ਜੀ।
ਅੱਛਾ ਅੱਛਾ।
ਇਹਦੇ ਦਾਦਾ ਜੀ, ਪਾਪਾ ਸਾਰੇ ਸਪੋਰਟ ਕਰਦੇ ਆ ਨਾਲ, ਪੂਰੀ ਫੈਮਿਲੀ, ਜਿੰਨੇ ਸਾਡੇ ਫੈਮਿਲੀ ਮੈਂਬਰਸ ਨੇ।
ਘਰ ਦੇ ਵਿੱਚ ਕਿਸ ਤਰ੍ਹਾਂ ਮਾਹੌਲ ਰਹਿੰਦਾ ਇਹਨਾਂ ਦਾ? ਪੜ੍ਹਾਈ ਦੀ ਤਰਫ ਹੀ ਧਿਆਨ ਹੈ ਜਾਂ ਕੁਝ?
ਸਿਰਫ ਸਰ ਪੜ੍ਹਾਈ। ਨਹੀਂ, ਕੋਈ ਸ਼ਰਾਰਤ ਨਹੀਂ ਸਰ। ਇਹਦਾ ਸ਼ਡਿਊਲ ਹੁੰਦਾ ਸਵੇਰੇ ਉੱਠ ਕੇ ਸਕੂਲ, ਸਿਰਫ ਦੋ ਘੰਟੇ ਜਾ ਕੇ ਸਟੱਡੀ, ਉਸ ਤੋਂ ਬਾਅਦ ਸਾਢੇ ਪੰਜ ਘੰਟੇ ਪ੍ਰੈਕਟਿਸ।
एकदम गेमों में कैसे इनका
ਇੰਟਰਸਟ ਕੀ ਹੈ?
ਸਰ, ਇਹ ਥਰਡ ਕਲਾਸ ਸੀਗਾ, ਇਹ ਹਮਿੰਗ ਬਰਡ ਸਕੂਲ 'ਚ ਸਟੱਡੀ ਕਰਦੇ ਸੀਗੇ। ਇਹਦੇ ਫਾਦਰ ਨੂੰ ਉੱਥੋਂ ਕੋਚ ਮਿਲੇ ਸਰ ਤਿੰਦਰ ਤਜਿੰਦਰ ਸਿੰਘ, ਜਿਨ੍ਹਾਂ ਦੀ ਬਦੌਲਤ ਚਲੋ ਉਹਨਾਂ ਨੇ ਇਹਨੂੰ ਵਧੀਆ ਗਾਈਡ ਕਰਿਆ। ਫਿਰ ਉਸ ਤੋਂ ਬਾਅਦ ਸਟਾਰਟ 'ਚ ਤਾਂ ਇਹਨੂੰ ਬਹੁਤ ਤਕਲੀਫਾਂ ਆਈਆਂ ਕਿ ਨਹੀਂ ਜਾਣਾ ਕਰਨਾ ਹੈ, ਪਰ ਚਲੋ ਸਾਰਿਆਂ ਦੇ ਸੰਯੋਗ ਨਾਲ ਫਿਰ ਇਹਦਾ ਇੰਟਰਸਟ ਬਣ ਗਿਆ। ਹੁਣ ਇਹ ਐਸਾ ਨਹੀਂ ਕਿ ਇੱਕ ਦਿਨ ਵੀ ਛੁੱਟੀ ਕਰੇ। ਕਈ ਵਾਰ ਇਹ ਹੁੰਦਾ ਕਿ ਇਹ ਦੋ ਟਾਈਮ ਪ੍ਰੈਕਟਿਸ ਕਰਦੀ ਹੈ, ਸਵੇਰੇ ਔਰ ਸ਼ਾਮ ਨੂੰ। ਸਰਕਾਰ ਨੂੰ ਬਹੁਤ ਮਦਦ ਕਰਨੀ ਚਾਹੀਦੀ। ਇਸ ਵਾਰ ਆਪਣੇ ਪੰਜਾਬ ਤੋਂ ਦੋ ਬੱਸਿਸ ਗਈਆਂ ਸੀਗੀਆਂ, ਜਿਸ 'ਚੋਂ ਸਿਰਫ ਦੋ ਮੈਡਲ ਆਏ। ਫਸਟ ਮੈਡਲ ਦਿਵਜੋਤ ਦਾ, ਸੈਕੰਡ ਮੈਡਲ ਇੱਕ ਲੜਕੇ ਦਾ ਆਇਆ। ਔਰ ਬੱਚੇ ਇੰਨਾ ਜ਼ਿਆਦਾ ਉਹਨਾਂ 'ਚ ਸੀਗਾ ਟੈਲੈਂਟ, ਪਰ ਉਹਨਾਂ ਨੂੰ ਬੱਸਿਸ ਲੈ ਗਏ, ਨਾ ਉਹਨਾਂ ਨੂੰ ਫੂਡ ਮਿਲ ਰਿਹਾ ਸੀ, ਕੋਈ ਉਹਨਾਂ ਦੇ ਹੈ ਨਹੀਂ, ਕੋਈ ਕੋਈ ਹੈਲਪ ਨਹੀਂ ਹੋ ਰਹੀ। ਇੱਥੋਂ ਤੱਕ ਕਿ ਦਿਵਜੋਤ ਜਦੋਂ ਨੈਸ਼ਨਲ ਰਿਕਾਰਡ ਕਰਕੇ ਆਈ ਸੀ ਅੰਡਰ ਚੌਦਾਂ ਦਾ, ਭਗਵੰਤ ਮਾਨ ਜੀ ਨੂੰ ਮਿਲੀ ਸੀਗੀ, ਸੀਐਮ ਸਾਹਿਬ ਨੂੰ, ਉਹਨੂੰ ਇਹਦਾ ਇਹਦਾ ਅੱਠ ਹਜ਼ਾਰ ਰੁਪਏ ਮੰਥਲੀ ਲੱਗਿਆ ਹੋਇਆ ਸੀਗਾ, ਜਿਸ 'ਚੋਂ ਇੱਕ ਰੁਪਈਆ ਨਹੀਂ ਅੱਜ ਤੱਕ ਆਇਆ। ਕੋਈ ਸਰਕਾਰ ਵੱਲੋਂ ਕੋਈ ਸਪੋਰਟ ਨਹੀਂ, ਪਰ ਹਾਂ, ਬਟ ਸਾਡਾ ਸਕੂਲ ਬਹੁਤ ਅੱਛਾ ਹੈ, ਸਕੂਲ ਵੱਲੋਂ ਪੂਰੀ ਸਪੋਰਟ ਹੈ ਸਾਨੂੰ। ਕੋਈ ਅਸੀਂ ਫੀਸ ਨਹੀਂ ਦੇ ਰਹੇ, ਇਹ ਸਕਾਲਰਸ਼ਿਪ ਤੇ ਪੜ੍ਹ ਰਹੀ ਸਕੂਲ 'ਚ।
ਡਾਇਰੈਕਟਰ ਮੈਡਮ ਤੇ ਪ੍ਰਿੰਸੀਪਲ ਮੈਡਮ ਬਾਰੇ ਕੀ ਕਹਿਣਾ?
ਸਰ, ਇਹ ਤਾਂ ਸਾਡੇ ਲਈ ਟੱਚਵੁੱਡ ਰੱਬ ਦਾ ਰੂਪ ਨੇ। ਬਿੰਦਰਾ ਮੈਮ ਨੇ ਇਹਨੂੰ ਸਪੈਸ਼ਲ, ਇਹ ਮਿਡ ਚ ਆਈ ਸੀ ਜੀ, ਮਿਡ ਸੈਸ਼ਨ ਚ ਆਈ ਸੀ। ਉਸ ਤੋਂ ਬਾਅਦ ਗੀਤਿਕਾ ਮੈਮ ਨੂੰ ਮਿਲੇ। ਮੈਂ ਉਹੀ ਕਹਿ ਰਹੀ ਕਿ ਅਸੀਂ ਸਕੂਲ 'ਚ ਕੋਈ ਫੀਸ ਨਹੀਂ ਪੇ ਕਰ ਰਹੇ, ਇਹ ਸਕਾਲਰਸ਼ਿਪ ਤੇ ਪੜ੍ਹ ਰਹੀ ਹੈ। ਔਰ ਉਸ ਤੋਂ ਬਾਅਦ ਕੋਈ ਇਹਨੂੰ ਸਟੱਡੀ 'ਚ ਪ੍ਰੋਬਲਮ ਨਹੀਂ, ਇਹਦੇ ਆਲ ਟੀਚਰਸ ਇਹਦੀ ਹੈਲਪ ਕਰਦੇ ਆ। ਕੋਈ ਇਹਦਾ ਵਰਕ ਪਿੱਛੇ ਰਹਿ ਜੇ, ਉਹ ਸਾਰੀ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਜੀ।
ਉਸ ਪਲ ਬਾਰੇ ਦੱਸਣਾ ਚਾਹੋਗੇ ਜਦ ਤੁਹਾਡੇ ਹੱਥ 'ਚ ਮੈਡਲ ਆਇਆ ਸੀ?
ਸਰ, ਉਹ ਤਾਂ ਵੀ ਬਹੁਤ ਮੇਰੇ ਲਈ ਮਾਣ ਵਾਲੀ ਗੱਲ ਸੀ ਕਿ ਮੈਂ ਤੁਹਾਨੂੰ ਕਿਸੇ ਆ, ਮੈਂ ਇਹਦੇ ਗ੍ਰੈਂਡਫਾਦਰ, ਇਹਦੇ ਫਾਦਰ ਸੀਗੇ, ਪਰ ਉਸ ਟਾਈਮ ਉਹ ਥੋੜੇ ਬਾਹਰ ਸੀਗੇ, ਗਏ ਹੋਏ ਸੀ, ਉਹਨਾਂ ਨੂੰ ਅੱਗੇ ਜਾਣਾ ਪਿਆ।
ਕੌਣ ਗਿਆ ਸੀ ਬੱਚੇ ਦੇ ਨਾਲ?
ਲਾਸਟ ਟਾਈਮ ਇਹਦੇ ਕੋਚ ਤੇ ਉਹਨਾਂ ਦੀ ਵਾਈਫ ਗਏ ਹੋਏ ਸੀਗੇ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।